ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਇੱਕ ਵਾਰ ਫੇਰ ਸਵਾਗਤ ਹੈ ਜੀ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਦਿੱਲੀ ਮੇਟਰੋ ਸਟੇਸ਼ਨ, ਜੋ ਪਟੇਲ ਚੌਂਕ ਦਾ ਮੈਟਰੋ ਸਟੇਸ਼ਨ ਹੈ। ਇੱਥੇ ਮੈਟਰੋ ਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਹੈ, ਕਿਵੇਂ ਮੈਟਰੋ ਬਣੀ ਸੀ, ਕਿਵੇਂ ਅੰਡਰਪਾਸ ਤੋਂ ਜਾਂਦੀ ਹੈ, ਕਿਵੇਂ ਅਪਰ ਪਾਸ ਤੋਂ ਜਾਂਦੀ ਹੈ, ਕਿਹੜੇ ਕਿਹੜੇ ਸਟੇਸ਼ਨ ਹੁੰਦੇ। ਸਭ ਤੋਂ ਵੱਡਾ ਜੋ ਹੈ ਇਹ ਪਟੇਲ ਮੈਟਰੋ ਸਟੇਸ਼ਨ ਹੈ। ਇਸ ਤੇ ਸਾਰੇ ਮਾਡਲ ਬਣਾ ਕੇ ਵੀ ਰੱਖੇ ਹੋਏ ਨੇ, ਉਹ ਆਪਾਂ ਦੇਖਦੇ ਹਾਂ। ਆਜੋ ਚੱਲਦੇ ਹਾਂ ਅੰਦਰ ਤੇ ਸਾਰਾ ਵਿਜ਼ਿਟ ਕਰਦੇ ਹਾਂ, ਐਕਸਪਲੋਰ ਕਰਦੇ ਹਾਂ। ਤੇ ਇਹ ਹੈ ਜੀ ਪਟੇਲ ਚੌਂਕ ਦਾ ਮੈਟਰੋ ਸਟੇਸ਼ਨ ਦਾ ਪੂਰਾ ਮੈਪ, ਜਿੰਨੀਆਂ ਵੀ ਲਾਈਨਸ ਚੱਲਦੀਆਂ ਨੇ, purple, blue, orange, yellow, green, ਸਾਰੀਆਂ ਲਾਈਨਸ, ਇਹ ਸਾਰੀਆਂ ਮੈਟਰੋ ਸਟੇਸ਼ਨ ਹੀ ਨੇ ਸਾਰੇ।
ਅਤੇ ਇਹ ਹੈ ਜੀ ਮੈਟਰੋ ਸਟੇਸ਼ਨ, ਮੈਟਰੋ ਮਿਊਜ਼ੀਅਮ। ਚੱਲਦੇ ਹਾਂ ਅੱਗੇ, ਸ਼ੁਰੂ ਕਰਦੇ ਹਾਂ ਆਪਾਂ। ਅਤੇ ਸਾਰੇ ਮੋਡਲ ਬਣਾ ਕੇ ਰੱਖੇ ਹੋਏ ਨੇ ਫਿਲਹਾਲ ਸਾਰੇ, ਕਿਵੇਂ ਅਪਰ ਪਾਥ ਤੋਂ ਜਾਂਦੀ ਹੈ, ਕਿਵੇਂ ਡਾਊਨ ਫਾਲ ਤੋਂ ਜਾਂਦੀ ਹੈ। ਅਤੇ ਜੋ ਇਹ ਭਾਰਤ ਦੀ ਰਾਜਧਾਨੀ ਦਿੱਲੀ ਦੀ ਮੈਟਰੋ ਰੇਲ ਟਰਾਂਸਪੋਰਟ ਵਿਵਸਥਾ ਹੈ, ਜੋ ਦਿੱਲੀ ਮੈਟਰੋ ਰੇਲ ਨਿਗਮ ਲਿਮਟਿਡ ਦੁਆਰਾ ਸੰਚਾਲਿਤ ਹੈ। ਅਤੇ ਇਸ ਦਾ ਜੋ ਆਰੰਭ ਸੀ ਉਹ 24 ਦਸੰਬਰ 2002 ਨੂੰ ਸ਼ਾਹਦਰਾ ਤੀਹ ਹਜ਼ਾਰੀ ਲਾਈਨ ਤੋਂ ਸ਼ੁਰੂ ਕੀਤਾ ਗਿਆ ਸੀ। ਅਤੇ ਇਹ ਟਰਾਂਸਪੋਰਟ ਵਿਵਸਥਾ ਦੀ ਅਧਿਕਤਮ ਰਫ਼ਤਾਰ ਹੈ ਜੋ 80 ਕਿਲੋਮੀਟਰ ਪ੍ਰਤੀ ਘੰਟਾ ਰੱਖੀ ਗਈ ਹੈ ਅਤੇ ਹਰ ਸਟੇਸ਼ਨ 'ਤੇ ਲਗਭਗ 20 ਸੈਕਿੰਡ ਤੱਕ ਰੁਕਦੀ ਹੈ। ਸਾਰੀਆਂ ਟ੍ਰੇਨਾਂ ਦਾ ਨਿਰਮਾਣ ਦੱਖਣੀ ਕੋਰੀਆ ਦੀ ਕੰਪਨੀ ਰੋਟੇਮ ਦੁਆਰਾ ਕੀਤਾ ਗਿਆ ਹੈ। ਅਤੇ ਦਿੱਲੀ ਦੀ ਟਰਾਂਸਪੋਰਟ ਵਿਵਸਥਾ ਵਿੱਚ ਮੈਟਰੋ ਰੇਲ ਇੱਕ ਮਹੱਤਵਪੂਰਨ ਕੜੀ ਹੈ। ਹੋਰ ਵੀ ਸ਼ਹਿਰਾਂ ਜਿਵੇਂ ਆਗਰਾ, ਜੈਪੁਰ, ਲਖਨਊ, ਨਾਗਪੁਰ, ਕੋਚੀ, ਮੁੰਬਈ, ਪੂਨੇ, ਇਹ ਹੋਰ ਸ਼ਹਿਰਾਂ ਦੇ ਵਿੱਚ ਵੀ ਹੈ ਜੋ ਮੈਟਰੋ ਦਾ ਇਸਤੇਮਾਲ ਕੀਤਾ ਜਾਂਦਾ ਹੈ। ਅਤੇ ਇਹ ਸਾਰਾ ਓਵਰਵਿਊ ਦਿਖਾਇਆ ਗਿਆ ਹੈ, ਮੈਪ ਸਾਰਾ, ਜਿਵੇਂ ਜਿਵੇਂ ਮੈਟਰੋ ਚੱਲਦੀ ਹੈ ਅਪਰ ਪਾਥ ਤੋਂ, ਡਾਊਨ ਫਾਲ ਤੋਂ, ਕਿਉਂਕਿ ਇਹ ਜੋ ਇਸ ਤੋਂ ਪਹਿਲਾਂ ਟਰਾਂਸਪੋਰਟ ਦਾ ਜ਼ਿਆਦਾਤਰ ਬੋਝ ਸੀ ਜਿਹੜਾ ਸੜਕ 'ਤੇ ਸੀ ਅਤੇ ਆਰੰਭਕ ਦਸ਼ਾ ਵਿੱਚ ਇਸ ਦੀ ਯੋਜਨਾ 6 ਮਾਰਗਾਂ 'ਤੇ ਚੱਲਣ ਦੀ ਸੀ, ਜੋ ਦਿੱਲੀ ਦੀ ਜ਼ਿਆਦਾਤਰ ਹਿੱਸੇ ਨੂੰ ਜੋੜਦੇ ਸਨ। ਅਤੇ ਇਹ ਮੈਟਰੋ ਦੇ ਜੋ ਟਾਇਰ ਨੇ ਉਹ ਰੱਖੇ ਗਏ ਨੇ ਬਣਾ ਕੇ, ਵੀਲ ਨੇ ਦੋਵੇਂ, ਅਤੇ ਇਸ ਦੇ ਬਾਰੇ ਇੱਥੇ ਲਿਖਿਆ ਵੀ ਹੋਇਆ ਸਾਰਾ। ਅਤੇ ਇਹ ਸਾਹਮਣੇ ਬਣਾਇਆ ਗਿਆ ਆਪਰੇਸ਼ਨ ਕੰਟਰੋਲ ਸੈਂਟਰ, ਜਿਵੇਂ ਜਿਵੇਂ ਕੰਟਰੋਲ ਹੁੰਦਾ ਹਰੇਕ ਚੀਜ਼ ਦਾ ਉਹ ਦਿਖਾਇਆ ਗਿਆ। ਅਤੇ ਇਹ ਟਨਲ ਬ੍ਰੇਕ ਥਰੂ ਹੈ, ਜੋ ਸੁਰੰਗ ਬਣਦੀ ਹੈ ਥੱਲੇ, ਉਸ ਚੀਜ਼ ਦਾ ਮਾਡਲ ਤਿਆਰ ਕੀਤਾ ਗਿਆ ਹੈ। ਅਤੇ ਫਿਰ ਓਵਰਵਿਊ ਹੈ ਸਾਰਾ ਮੈਟਰੋ ਮਿਊਜ਼ੀਅਮ ਦਾ, ਕਿਵੇਂ ਕਿਵੇਂ ਸਟੇਸ਼ਨ ਬਣੇ ਹੋਏ ਨੇ। ਇਹ ਮੈਟਰੋ ਸਟੇਸ਼ਨ ਹੈ ਜੋ ਪ੍ਰੋਪਰ ਹੈ, ਕਿਵੇਂ ਉੱਥੋਂ ਉੱਪਰ ਦੀ ਹੋ ਕੇ ਗੁਜ਼ਰਦੀ ਹੈ, ਕਿਵੇਂ ਇਹ ਮੇਕਿੰਗ ਹੋਈ ਸੀ ਇਹਦੀ, ਕਿਵੇਂ ਬਣਾਇਆ ਗਿਆ ਸੀ। ਦਿੱਲੀ ਮੈਟਰੋ ਕਾਰਪੋਰੇਸ਼ਨ ਨੇ ਇੱਕ ਸ਼ੋਰਟ ਮੂਵੀ ਬਣਾਈ ਹੋਈ ਹੈ, ਉਸ ਦੇ ਬਾਰੇ ਸਾਰਾ ਕੁਛ ਦੱਸਿਆ ਹੋਇਆ, ਉਹ ਆਪਾਂ ਦੇਖਦੇ ਹਾਂ।
It's world class, comfortable, secure, economical. A mass transit system which has become the lifeline of the capital city. It is the Delhi Metro, a technological marvel.
ਅਤੇ ਇਹ ਛੋਟਾ ਕਾਰਡ ਬਣਦਾ ਇੱਕ ATM type, ਜਿਸ ਦੇ ਵਿੱਚ ਰਿਚਾਰਜ ਹੁੰਦਾ ਅਤੇ ਉਸ ਤੋਂ ਬਾਅਦ ਹੀ ਜੋ ਡੋਰ ਅਨਲੋਕ ਹੋ ਕੇ ਆਪਾਂ ਅੱਗੇ ਜਾ ਸਕਦੇ ਹਾਂ ਅਤੇ ਮੈਟਰੋ ਦਾ ਸਫ਼ਰ ਕਰ ਸਕਦੇ ਹਾਂ। ਅਤੇ ਚੱਲਦੇ ਹਾਂ ਆਪਾਂ ਵੀ, ਮੈਟਰੋ ਆ ਚੁੱਕੀ ਹੈ।
ਇਹ ਸੀ ਦਿੱਲੀ ਦਾ ਮੈਟਰੋ ਸਟੇਸ਼ਨ patelchowk, ਜੋ ਆਪਾਂ ਸਾਰਾ ਐਕਸਪਲੋਰ ਕੀਤਾ ਹੈ। ਪਿੱਛੋਂ ਮੈਟਰੋ ਵੀ ਆ ਗਈ ਤੇ ਸਾਰੇ ਮਾਡਲ ਨੇ ਜੋ ਇੱਥੇ ਬਣਾ ਕੇ ਰੱਖੇ ਹੋਏ ਨੇ ਤੇ ਇਹਨੂੰ ਬਹੁਤ ਸਾਰੇ ਜੋ ਪ੍ਰਾਈਜ਼ ਵੀ ਨੇ ਉਹ ਵੀ ਮਿਲੇ ਹੋਏ ਨੇ, ਉਹ ਵੀ ਉੱਥੇ ਰੱਖੇ ਹੋਏ ਨੇ ਸਾਰੇ। ਤੇ ਆਰਮੀ ਦੀ ਡਰੈਸ ਵੀ ਉਹ ਹੈ ਉੱਥੇ ਰੱਖੀ ਗਈ ਹੈ ਸਾਰੀ ਬਣਾ ਕੇ। ਪਰ ਜੋ ਵੀਡੀਓਗ੍ਰਾਫੀ ਹੈ ਉਹ ਵਰਜਿਤ ਹੈ, ਪ੍ਰੋਹਿਬਿਟਡ ਏਰੀਆ ਹੈ, ਸਿਕਿਉਰਿਟੀ ਵੀ ਖੜੀ ਹੁੰਦੀ ਹੈ। ਇਹ ਦਿੱਲੀ ਦੇ patelchowk ਦੇ ਵਿੱਚ ਹੈ ਜੀ। ਇਹ ਜੋ ਮੈਟਰੋ ਹੈ ਦਿੱਲੀ ਦੀ ਬਹੁਤ ਸਾਰੀ ਆਬਾਦੀ ਨੂੰ ਸਾਂਭੀ ਬੈਠੀ ਹੈ। ਜੋ ਪੋਲਿਊਸ਼ਨ ਹੈ ਉਹ ਵੀ ਬਚਦਾ ਤੇ ਟਾਈਮ ਵੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ ਟਾਈਮ ਦੀ ਵੀ। ਕਾਫੀ ਜਾਣੇ ਨੇ ਜੋ ਬਹੁਤ ਸੰਖਿਆ ਦੇ ਵਿੱਚ ਲੋਕ ਨੇ ਜੋ ਇਸੇ ਦਾ ਪ੍ਰਯੋਗ ਕਰਕੇ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਨੇ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਫਿਰ ਕਿਸੇ ਨਿਊ ਵੀਡੀਓ ਦੇ ਨਾਲ। ਹੁਣ ਟਾਈਮ ਸਤਿ ਸ੍ਰੀ ਅਕਾਲ।